ਮੀਡੀਆ ਦੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਆਪ ਸਭ ਅੱਜ ਸਟੇਸ ਮੀਟਿੰਗ ਦੀ ਨੂੰ ਕਵਰ ਕਰਨ ਆਏ ਹੋ ਅ ਅੱਜ ਸਭ ਤੋਂ ਪਹਿਲਾਂ ਆਪ ਜੀ ਨੂੰ ਚੌਥੇ ਪਾਤਸ਼ਾਹ ਅੰਤਨਗੁਰੂ ਰਾਮਦਾਸ ਜੀ ਦੇ ਗੁਰਪੁਰਬ ਦੀਆਂ ਲੱਖ-ਲੱਖ ਮੁਬਾਰਕਾਂ ਹਾਂ ਮੈਂ ਤੇ ਮੇਰੇ ਸਾਥੀ ਸਾਡੇ ਸਤਕਾਰਯੋਗ ਦੀਪਕ ਬਾਲੀ ਜੀ ਜੋ ਐਡਵਾਈਜ਼ਰ ਨੇ ਸੀਐਮ ਸਾਹਿਬ ਵੱਲੋਂ ਪਾਇੰਟਡ ਟੂਰਿਜ਼ਮ ਮੈਕਮਨੂ ਸਾਡੇ ਸੈਕਟਰੀ ਅਭਿਨਵ ਤ੍ਰਿਖਾ ਜੀ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਸਾਡੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਵਾਈਸ ਪ੍ਰੈਜ਼ੀਡੈਂਟ ਸਵਰਨ ਸਲਾਰੀਆ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਸੰਧੂ ਸਾਹਿਬ ਇਸ ਸਾਰੀ ਜਿਹੜੀ ਜ਼ਿਲ੍ਹਾ ਪ੍ਰਸ਼ਾਸਨ ਅਸੀਂ ਇਕੱਠੇ ਹੋਏ ਆਂ ਆਪ ਸਭ ਜਾਣਦੇ ਹੋ ਕਿ ਪੰਜਾਬ ਸਰਕਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਉਹਨਾਂ ਵੱਲੋਂ ਸਾਡੀ ਸਾਰੀ ਟੀਮ ਦੀ ਡਿਊਟੀ ਲੱਗੀ ਸੀ ਕਿ 350 ਸਾਲਾਂ ਨਵੇਂ ਪਾਛਾ ਤਨ ਤਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਨੂੰ ਪੰਜਾਬ ਸਰਕਾਰ ਬਹੁਤ ਵੱਡੇ ਪਦਰ ਤੇ ਜਿਹੜਾ ਮਨਾ ਰਿਹਾ ਉਸ ਦੇ ਸਬੰਧ ਦੇ ਵਿੱਚ ਜਿਹੜਾ ਨਗਰ ਕੀਰਤਨ ਸ਼੍ਰੀ ਨਗਰ ਤੋਂ ਚੱਲਣਾ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਖੁਦ ਜਿਸ ਦੇ ਵਿੱਚ ਸ਼ਾਮਲ ਹੋਣਗੇ ਵਾਇਆ ਸ਼ਰੀ ਨਗਰ ਹੁੰਦੇ ਹੋਏ ਵਾਇਆ ਜੰਮੂ ਹੁੰਦੇ ਹੋਏ ਉਹ 19 ਤਰੀਕ ਨੂੰ ਜੀ ਹਾਂ ਜੀ ਪਠਾਨਕੋਟ ਹਾਂ ਉਹ ਨਹੀਂ ਤੀਨ ਨੂੰ ਬੀ ਤਰੀਕ ਨੂੰ ਸ਼ਾਮੀ ਲਗਭਗ 5 ਵਜੇ ਪੰਜਾਬ ਦੇ ਬਾਰਡਰ ਦੇ ਉੱਤੇ ਪਠਾਨਕੋਟ ਐਂਟਰ ਕਰੂਗਾ ਤੇ ਉਹ ਨਹੀਂ ਨੂੰ ਐਂਟਰ ਕਰੇ ਹਾਂ ਜੀ ਉਹ ਨਹੀਂ ਬੀ ਹਾਂ ਬੀ ਨੂੰ ਜੰਮੂ ਐਂਟਰ ਕਰੇਗਾ ਹਾਂ ਬੀ ਨੂੰ ਐਂਟਰ ਕਰੇ ਬੀ ਨੂੰ ਸ਼ਾਮੀ 5 ਵਜੇ ਐਂਟਰ ਕਰੇਗਾ ਤੇ ਜਿੱਥੇ ਹੀ ਪੰਜਾਬ ਦਾ ਬਾਰਡਰ ਹੈ ਜੀ ਉੱਥੇ ਪੰਜਾਬ ਪੁਲਿਸ ਵੱਲੋਂ ਸਾਰੇ ਨਗਰ ਕੀਰਤਨ ਨੂੰ ਗੋਡ ਆਫ ਆਨਰ ਦਿੱਤਾ ਜਾਊਗਾ ਲੋਕੀ ਕੋ ਦ੍ਰਿਸ਼ ਹੋਊਗਾ ਸਾਰੇ ਸਾਡੇ ਸਾਰਾ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਧਾਰਮਿਕ ਸਥਾਨਾਂ ਮੰਦਰ ਕਮੇਟੀਆਂ ਗੁਰਦੁਆਰਾ ਕਮੇਟੀਆਂ ਜਿੰਨੇ ਵਪਾਰ ਮੰਡਲ ਐ ਪਠਾਨਕੋਟ ਦੇ ਉਹ ਤੇ ਉਸ ਤੋਂ ਬਾਅਦ 20 ਤਰੀਕ ਨੂੰ ਰਾਤੇ ਗੁਰਦੁਆਰਾ ਸਿੰਘ ਸਭਾ ਐ ਐਸਡੀ ਕਾਲਜ ਗੁਰੂ ਸਾਹਿਬ ਦਾ ਪਰ ਜਿਹੜਾ ਹੈ ਸੁਖਾਸਨ ਉਹ ਗੁਰਦੁਆਰਾ ਸਿੰਘ ਸਭਾ ਚ ਹੋਊਗਾ ਤੇ ਬਾਕੀ ਸੰਗਤ ਐਸਡੀ ਕਾਲਜ ਦੇ ਵਿੱਚ ਰੁਕੂਗੀ ਤੇ 21 ਤਰੀਕ ਨੂੰ ਸਵੇਰੇ ਇੱਥੋਂ ਪਠਾਨਕੋਟ ਤੋਂ ਹੁੰਦੇ ਹੋਏ ਹਸ਼ਿਆਰਪੁਰ ਲਈ ਜਿਹੜਾ ਹੈ ਨਗਰ ਕੀਰਤਨ ਚਲੇ ਜਾਊਗਾ ਤੇ ਫਿਰ 22 ਤਰੀਕ ਨੂੰ ਸ਼ਾਮੀ ਸ਼੍ਰੀ ਨਨਪੁਰ ਸਾਹਿਬ ਪਹੁੰਚੂਗਾ ਇਸ ਦੇ ਨਾਲ ਹੀ ਪਠਾਨਕੋਟ ਦੇ ਵਿੱਚ ਇੱਕ ਅਲੌਕਿਕ ਜਿਹੜਾ ਹੈ ਲਾਈਟ ਐਂਡ ਸਾਊਂਡ ਸ਼ੋਅ ਵੀ ਹੋਗਾ ਉਸ ਦੀ ਤਰੀਕ ਤੁਹਾਨੂੰ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਵੱਲੋਂ ਦੇ ਦਿੱਤੀ ਜਾਊਗੀ ਉਹ 18 ਨਵੰਬਰ ਤੋਂ ਪਹਿਲਾਂ ਹੋਊਗਾ ਆ ਆਪ ਸਭ ਨੂੰ ਬੇਨਤੀ ਹੈ ਕਿ ਉਹ ਵੀ ਜਿਹੜਾ ਹੈ ਬਹੁਤ ਸ਼ਾਨਦਾਰ ਪੰਜਾਬ ਸਰਕਾਰ ਵੱਲੋਂ ਗੁਰੂ ਸਾਹਿਬ ਦੇ ਜੀਵਨ ਬਾਰੇ ਉਹਨਾਂ ਦੀ ਸ਼ਹਾਦਤ ਬਾਰੇ ਵਿਦ 3D ਇਫੈਕਟਸ ਐਂਡ ਲੇਜ਼ਰ ਲਾਈਟਸ ਆਫ ਗੁਰੂ ਸਾਹਿਬ ਦਾ ਸਾਰਾ ਜੀਵਨ ਡਿਪਿਕਟ ਕੀਤਾ ਜਾਊਗਾ ਉਹ ਵੀ ਇੱਕ ਜਿਹੜਾ ਹੈ ਲੌਕਿਕ ਦ੍ਰਿਸ਼ ਹੋਊਗਾ ਸਾਡੇ ਇੱਥੇ ਆਂ ਦਾ ਮਕਸਦ ਇਹ ਸੀ ਕਿ ਜਿਸ ਜਿਸ ਰਸਤੇ ਤੋਂ ਨਗਰ ਕੀਰਤਨ ਗੁਜ਼ਰਨਾ ਉਸ ਰਸਤੇ ਦੀ ਰਿਪੇਅਰਸ ਤਾਂ ਕਿ ਉਹ ਇਹਨ ਸ਼ਾਨਦਾਰ ਸੜਕਾਂ ਹੋਣ ਸਾਰੇ ਟ੍ਰੈਫਿਕਸ ਓਕੇ ਹੋਣ ਕਿੱਥੇ ਕਿੱਥੇ ਲੰਗਰ ਲੱਗਨੇ ਸੰਗਤ ਨੂੰ ਕਿਸੇ ਤਰ੍ਹਾਂ ਵੀ ਦਿੱਕਤ ਤੇ ਵੱਧ ਤੋਂ ਵੱਧ ਆਪ ਸਭ ਦਾ ਸਹਿਯੋਗ ਲੈਣਾ ਕਿਉਂਕਿ ਨੌਵੇਂ ਪਾਤਸ਼ਾਹ ਸਿਰਫ ਇੱਕ ਧਰਮ ਦੇ ਨਹੀਂ ਉਹ ਸਾਰੀ ਮਾਨਵਤਾ ਦੇ ਹਿਊਮਨ ਰਾਈਟਸ ਦੀ ਸਭ ਤੋਂ ਵੱਡੀ ਮਿਸਾਲ ਹੈ ਤਾਂ ਉਸ ਦੇ ਵਿੱਚ ਆਇਆ ਜ਼ਿਲ੍ਹਾ ਪ੍ਰਸ਼ਾਸਨ ਵੀ ਦਿਨ ਰਾਤ ਮਿਹਨਤ ਕਰ ਰਿਹਾ ਤੇ ਅਗਲੇ ਦਿਨਾਂ ਛੋਰ ਵੀ ਮਿਹਨਤ ਕਰਨਗੇ ਤੇ ਮੈਨੂੰ ਆਪ ਸਭ ਦੇ ਮਾਧਿਅਮ ਦੇ ਰਾਹੀਂ ਮੈਂ ਸਾਰੇ ਪਠਾਨਕੋਟ ਦੇ ਸ਼ਹਿਰ ਵਾਸੀਆਂ ਨੂੰ ਪਠਾਨਕੋਟ ਦੇ ਪਿੰਡਾਂ ਨੂੰ ਇਹ ਬੇਨਤੀ ਕਰਨਾ ਚਾਹਾਂਗਾ ਕਿ ਆਓ ਜਦੋਂ ਗੁਰੂ ਸਾਹਿਬ ਦਾ ਨਗਰ ਕੀਰਤਨ ਆंदा ਆਪਾਂ ਸਾਰੇ ਪੱਬਾ ਵੈਰੋ ਦੇ ਜਿਹੜੇ ਨਗ ਆਪਾਂ ਉਹਨਾਂ ਦਾ ਸਤਿਕਾਰ ਕਰੀਏ ਲੰਗਰ ਲਾਈਏ ਤੇ ਵੱਧ ਤੋਂ ਵੱਧ ਜਿਹੜੀ ਵੱਡੀ ਤੋਂ ਵੱਡੀ ਗਿਣਤੀ ਚ ਆਪਾਂ ਸ਼ਾਮਿਲ ਹੋਈਏ ਮੈਂ ਉਹਨਾਂ ਬੇਨਤੀ ਕਰੂੰਗਾ ਬਾਲੀ ਸਾਹਿਬ ਬਹੁਤ ਸਤਿਕਾਰਯੋਗ ਕੈਪਟਨ ਮਿਸਟਰ ਪੰਜਾਬ ਸਰਕਾਰ ਦੇ ਸੀਨੀਅਰ ਕੈਪਟਨ ਮਿਸਟਰ ਹਜੋ ਸਿੰਘ ਬੈਂਜੀ ਅਭਿਨਵ ਤ੍ਰਿਕਾ ਸਾਹਿਬ ਐਸਐਸਪੀ ਸਾਹਿਬ ਬੀਸੀ ਸਾਹਿਬ ਸੌਰਨ ਸਲਾਰੀ ਸਾਹਿਬ ਜ਼ਿਲ੍ਹਾ ਪ੍ਰਧਾਨ ਬਾਕੀ ਸਾਡੇ ਸਾਰੇ ਸਾਥੀ ਜਿਵੇਂ ਬੈਂਸ ਸਾਹਿਬ ਨੇ ਦੱਸਿਆ ਕਿ ਇਹ ਸਰਕਾਰ ਆਪਣੇ ਆਪ ਨੂੰ ਬਹੁਤ ਭਾਗਾ ਭਰੀ ਅਕਾਲ ਪੁਰਖ ਦੀ ਕਿਰਪਾ ਵਾਲੀ ਸਮਝ ਰਹੀ ਹੈ ਕਿ ਜਿਨ੍ਹਾਂ ਦੇ ਸਮੇਂ 'ਚ ਇਹ ਦਿਹਾੜਾ ਆਇਆ ਜਿਹੜੀ ਗੁਰਤੇਗ ਭਦਰ ਸਾਹਿਬ ਦੀ ਸ਼ਹਾਦਤ ਆ ਉਹ ਲਸਾਨੀ ਆ ਉਹਦੇ ਨਾਲ ਦੀ ਸ਼ਹਾਦਤ ਦੁਨੀਆਂ ਚ ਕਿਧਰੇ ਨਹੀਂ ਮਿਲਦੀ ਉਹ ਧਰਮ ਦੀਆਂ ਵਲਗਣਾ ਤੋਂ ਉੱਪਰ ਉੱਠ ਕੇ ਸਮਾਜ ਲਈ ਭਾਰਤ ਲਈ ਸਮਾਜ ਲਈ ਦਿੱਤੀ ਗਈ ਉਹ ਸ਼ਹਾਦਤ ਆ ਸੋ ਉਹ ਦਿਹਾੜਾ ਜਿਹੜਾ ਗੁਰੂ ਸਾਹਿਬ ਦਾ 350 ਸਾਲ ਆ ਰਿਹਾ ਸੋ ਉਸ ਸੰਬੰਧੀ ਜਿਹੜਾ ਨਗਰ ਕੀਰਤਨ ਸ਼ਹਿਰ ਨਗਰ ਤੋਂ ਚੱਲ ਕੇ ਇੱਥੇ ਆਏਗਾ ਉਹਦੇ ਪ੍ਰਬੰਧਾਂ ਦਾ ਜਾਇਜ਼ਾ ਲੈਣ ਲਈ ਅਸੀਂ ਸਤਕਾਜੋਗ ਬੈਂਸ ਸਾਹਿਬ ਦੀ ਰਹਿਮਾਈ ਚ ਇੱਥੇ ਆਏ ਸੀ ਹਰ ਚੀਜ਼ ਤੇ ਦੇਖ ਕੇ ਸਾਡੀ ਬੜੀ ਤਸੱਲੀ ਹੋਈ ਕਿ ਜ਼ਿਲ੍ਹਾ ਪ੍ਰਸ਼ਾਸਨ ਬਹੁਤ ਆਪਣੇ ਡਿਊਟੀ ਨਹੀਂ ਸਮਝ ਰਿਹਾ ਆਪਣਾ ਫਰਜ਼ ਸਮਝ ਰਿਹਾ ਇਸ ਧਰਤੀ ਤੇ ਗੁਰੂ ਸਾਹਿਬ ਦਾ ਨਗਰ ਕੀਰਤਨ ਆਉਣਾ ਉਹ ਆਪਣੇ ਆਪ ਨੂੰ ਅਸੀਸਾ ਭਰਿਆ ਸਮਝ ਰਿਹਾ ਕਿ ਉਹ ਗੁਰੂ ਗੋਬਿੰਦ ਸਾਹਿਬ ਖੁਦ ਚੱਲ ਕੇ ਇਸ ਸ਼ਹਿਰ ਚ ਆ ਰਹੇ ਆ ਇੱਕ ਵਿਸ਼ਾਲ ਨਗਰ ਕੀਰਤਨ ਦੇ ਰੂਪ ਚ ਆ ਰਹੇ ਆ ਸੰਤਾਂ ਮਹਾਂਪੁਰਖਾਂ ਦੀ ਰਹਿਨਮਾਈ ਚ ਆ ਰਹੇ ਆ ਸੋ ਮੇਰੀ ਬੜੀ ਇਹ ਦਿਲ ਇੱਛਾ ਸੀ ਕਿ ਜਿਹੜਾ ਸਵਾਗਤ ਆ ਉਹ ਲਸਾਨੀ ਹੋਵੇ ਜਿਵੇਂ ਐਸਐਸਪੀ ਸਾਹਿਬ ਦੱਸਿਆ ਕਿ ਉਹ ਵੱਡਾ ਗਾਰਡ ਆਫ ਹੋਣਾ ਜਿਹੜਾ ਦਿੱਤਾ ਜਾਏਗਾ ਕਿਉਂਕਿ ਗੁਰਗਨ ਸਾਹਿਬ ਤੋਂ ਉੱਪਰ ਸਾਡੇ ਲਈ ਕੁਝ ਨਹੀਂ ਹੈ ਸਾਡਾ ਸਾਰਿਆਂ ਦਾ ਜਿਹੜਾ ਮਾਰਗਦਰਸ਼ਨ ਆ ਸਾਡਾ ਜੀਵਨ ਦਰਸ਼ਨ ਆ ਸਾਡੀ ਜੀਵਨ ਦੀ ਸੇਧ ਆ ਉਹ ਗੁਰਗਨ ਸਾਹਿਬ ਤੋਂ ਹੀ ਆ ਤੇ ਔਰ ਦੂਸਰੀ ਗੱਲ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਆ ਉਹ ਆਪਣੇ ਆਪ ਚ ਇੱਕ ਐਸਾ ਭਾਪ ਪੇਸ਼ ਕਰਦੀ ਆ कि जिस भाव ਦੇ ਤਹਿਤ ਸ਼ਾਦਾ ਦੇ ਤਹਿਤ ਇਹ ਸਾਰੇ ਸਵਾਗਤ ਜਿਹੜੇ ਕੀਤੇ ਜਾਣੇ ਆ ਸੋ ਬੇਨਤੀ ਇਹੀ ਆ ਕਿ ਸਾਰੀਆਂ ਜਿਹੜੀਆਂ ਸਭਾ ਸੁਸਾਇਟੀਆਂ ਚਾਹੇ ਉਹ Hindu ਧਰਮ ਨਾਲ ਸੰਬੰਧਿਤ ਆ ਜਾਂ Christian ਆ ਜਾਂ Muslim ਆ ਜਾਂ ਕਿਸੇ ਵੀ ਉਹ ਸਾਰੇ ਇਸ ਸ਼ਹਾਦਤ ਨੂੰ ਅਕੀਦਾ ਕਰਨ ਇਸ ਸ਼ਹਾਦਤ ਨੂੰ ਸਜਦਾ ਕਰਨ ਔਰ ਸਾਰੇ ਪ੍ਰਬੰਧ ਦੇਖ ਕੇ ਉਤਸ਼ਾਹ ਦੇਖ ਕੇ ਬਹੁਤ ਜ਼ਿਆਦਾ ਤਸੱਲੀ ਹੋਈ ਆ ਸੋ ਅਸੀਂ ਤੁਹਾਡੇ ਮਾਧਿਅਮ ਨਾਲ ਸਾਰੇ ਨੂੰ ਬੇਨਤੀ ਕਰਦਿਆਂ ਕਿ ਸਾਰੇ ਆਪਣਾ ਆਪਣਾ ਫਰਜ਼ ਸਮਝ ਕੇ ਇਹਦੇ ਵਿੱਚ ਆਓ ਸਤਕਾਰ ਭੇਟ ਕਰੋ ਤੁਸੀਂ ਗੁਰੂ ਸਾਹਿਬ ਨੂੰ ਸਤਕਾਰ ਦਿਓਗੇ ਗੁਰੂ ਸਾਹਿਬ ਤੁਹਾਨੂੰ ਹਮੇਸ਼ਾ ਹੀ ਪਿਆਰ ਦਿੰਦੇ ਆ ਹਮੇਸ਼ਾ ਤੁਹਾਨੂੰ ਨਿਵਾਜਦੇ ਆਪਣੀਆਂ ਅਸੀਸਾਂ ਦੇ ਨਾਲ ਸੋ ਮੈਂ ਤੁਹਾਡੇ ਮਾਧਮ ਨਾਲ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਵੱਧ ਚੜ ਕੇ ਇਹਨਾਂ ਸਮਾਗਮਾਂ ਦਾ ਹਿੱਸਾ ਬਣੋ ਔਰ ਜਿਹੜੇ ਲੋਕ ਆਉਣਿਆ ਉਹਨਾਂ ਨੂੰ ਤੁਸੀਂ ਵੱਤ ਵੱਤ ਕੰਫਰਟ ਕਿਵੇਂ ਦੇ ਸਕਦੇ ਹੋ ਕਿ ਉਹ ਇਹ ਸਾਰੀ ਜ਼ਿੰਦਗੀ ਯਾਦ ਰੱਖਣ ਕਿ ਜਦੋਂ ਅਸੀਂ ਨਗਰਕੀਰਤ ਲੈ ਕੇ ਪਠਾਨਕੋਟ ਪਹੁੰਚੇ ਸੀ ਜਿਹੜਾ ਪੰਜਾਬ ਦਾ ਪਹਿਲਾ ਸ਼ਹਿਰ ਆ ਜੰਮੂ ਕਸ਼ਮੀਰ ਤੋਂ ਵੜਨ ਤੋਂ ਬਾਅਦ ਇਹ ਪਹਿਲਾ ਜਿਹੜਾ ਦਰਸ਼ਨ ਆ ਪੰਜਾਬ ਦੇ ਸਾਨੂੰ ਇਸ ਸ਼ਹਿਰ 'ਚ ਹੁੰਦਿਆ ਕਿ ਉਹਨਾਂ ਲੋਕਾਂ ਦੇ ਅੰਦਰ ਇੰਨੀ ਸ਼ਿੱਦਤ ਸੀ ਇੰਨੀ ਸ਼ਰਧਾ ਸੀ ਉਹਨਾਂ ਦੇ ਉਹਨਾਂ ਦੇ ਚਿਹਰਿਆਂ 'ਤੇ ਐਸੇ ਭਾਵ ਸੀ ਗੁਰਗੰਦ ਸਾਹਿਬ ਦਾ ਨੂਰ ਸੀ ਉਹਨਾਂ ਦੇ ਚਿਹਰਿਆਂ ਦੇ ਉੱਤੇ ਸੋ ਮੈਂ ਸਭ ਕੁਝ ਹੀ ਤਵਕਕ ਕਰਦਾ ਹਾਂ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਵੱਧ ਚੜ ਕੇ ਇਹਨਾਂ ਸਮਾਗਮਾਂ ਸ਼ਾਮਲ ਹੋਵੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ